ਲਗਾਤਾਰ ਹੀ ਪੰਜਾਬ ਵਿੱਚ ਲੁੱਟ ਖੋਹ ਤੇ ਕਤਲ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਲਈ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਾਕੇਬੰਦੀ ਕਰਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਕਾਬੂ ਵੀ ਕੀਤਾ ਜਾ ਰਿਹਾ ਹੈ, ਪਰ ਲੁਟੇਰੇ ਫਿਰ ਵੀ ਪੁਲਿਸ ਦਾ ਡਰ ਖੌਫ ਤੋਂ ਬਿਨਾਂ ਹੀ ਵੱਡੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਮਾਮਲਾ ਅੰਮ੍ਰਿਤਸਰ ਦੇ ਥਾਣਾ ਕੱਥੂ ਨੰਗਲ ਅਧੀਨ ਆਉਂਦੇ ਗੋਪਾਲਪੁਰ ਦਾ ਹੈ, ਜਿੱਥੇ ਕਿ ਪੰਜ ਲੁਟੇਰਿਆਂ ਵੱਲੋਂ ਇੱਕ ਬੈਂਕ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ ਤੇ ਪਿਸਤਲ ਦੀ ਨੋਕ ਤੇ ਬੈਂਕ ਦੇ ਵਿੱਚ 24 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਸਾਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ ਨੇ। ਇਹ HDFC ਦਾ ਬੈਂਕ, ਜਿਵੇਂ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ ਉਹ 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਹੈ।
ਕੋਈ DVR sir ਇਹਨਾਂ ਮਿਲ ਗਿਆ ਤੁਹਾਨੂੰ ਕਿ ਨਹੀਂ ਲੈ ਕੇ CCTV?
CCTV ਕੋਈ? ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ DVR ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜਾ DVR ਹੈ ਉਹ ਅਜੇ ਸਾਨੂੰ ਨਹੀਂ ਮਿਲਿਆ ਹੈ।
ਹਾਂ। ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ ਹੈ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਹੂੰ। ਸਰ, ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ, ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ?
ਦੇਖੋ ਜੀ, ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ।
ਹੂੰ
ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ 3 ਪਰਸਨ ਬ੍ਰਾਂਚ, ਜਿਹਨੂੰ ਇਹ
ਹੂੰ ਹੂੰ
ਸਰ, ਇਹ ਬਾਈਕਸ ਤੇ ਆਏ ਸੀ ਜਾਂ
3 ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ।
ਹੂੰ
ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਇਹਨਾਂ ਕੋਲ ਨਹੀਂ ਹੈ।
ਹੂੰ
ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡ ਇਹਨਾਂ ਨੂੰ ਰੱਖਣੀ ਬਣਦੀ ਹੈ।
ਹੂੰ ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਪਈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀਆਂ ਚੋਰੀਆਂ ਠੱਗ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਇਹ ਹਮੇਸ਼ਾ ਅਸੀਂ ਕਮਿਟਡ ਹੈ ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ। ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ?
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਜਿਹੜਾ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ DVR ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨਾਂ ਨੂੰ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਜ਼ਿਕਰਯੋਗ ਹੈ, ਪੰਜਾਬ ਵਿੱਚ ਵੱਧ ਰਹੀਆਂ ਲੁੱਟ-ਖੋਹ ਤੇ ਕਤਲ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਪਿਛਲੇ 2 ਦਿਨਾਂ ਤੋਂ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਖਿਲਾਫ ਵੱਡੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਸੇ ਦੌਰਾਨ ਹੀ ਇੱਕ ਅੰਮ੍ਰਿਤਸਰ ਦੇ ਥਾਣਾ ਕੰਥ ਨੰਗਲ ਅਧੀਨ ਆਉਂਦੇ ਗੋਪਾਲਪੁਰ ਵਿਖੇ ਇੱਕ ਬੈਂਕ ਦੇ ਵਿੱਚ ਦਿਨ ਦਿਹਾੜੇ ਪਿਸਤਲ ਦੀ ਨੋਕ ਉੱਪਰ ਲੁੱਟ ਹੋਣਾ ਪੁਲਿਸ ਪ੍ਰਸ਼ਾਸਨ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਲੁਟੇਰਿਆਂ ਨੂੰ ਕਦੋਂ ਤੱਕ ਗ੍ਰਿਫਤਾਰ ਕਰਨ ਵਿੱਚ ਸਫਲ ਹੁੰਦੀ ਹੈ।